ਸਵਾਗਤ ਹੈ ਵੀਰੇ Grewal dairy farm, pind tungaheri, ਤਹਿਸੀਲ ਰਾਏਕੋਟ, ਜਿਲਾ ਲੁਧਿਆਣਾ। ਰਾਏਕੋਟ ਤੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਆ। ਜਰਸੀ ਗਾਈਆਂ ਦਿਖਾਵਾਂਗੇ ਅੱਜ ਆਪਾਂ। ਪਹਿਲੇ ਨੰਬਰ ਤੇ ਸੂਣ ਵਾਲੀ, ਤੀਜੇ ਸੂਏ ਸੂਣ ਵਾਲੀ ਆ, ਦੋ ਚਾਰ ਦਿਨ ਦੀ ਕੱਚੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂ। ਦਿਖਾ ਦਿੰਨੇ ਆ ਤੁਹਾਨੂੰ ਵੀਰ। ਤੀਜੇ ਸੂਏ ਸੂਣ ਵਾਲੀ ਆ, ਥਣ ਥੁਣ ਬਹੁਤ ਵਧੀਆ ਲੱਗਿਆ ਹੋਇਆ, ਪੰਜ ਚਾਰ ਦਿਨ ਬਾਕੀ ਆ, ਤੇਰਾਂ ਚੌਦਾਂ ਕਿਲੋ ਦੁੱਧ ਪਾ ਦੂਗੀ। ਵਧੀਆ ਥਣ ਲੱਗਿਆ ਹੋਇਆ, ਮੂੰਹ ਮੱਥੇ ਦੀ ਸਾਫ ਆ, ਥਣਾਂ 'ਚ ਕੋਈ ਖੋਟ ਸਾਂਗ ਨਹੀਂ ਹੈਗੀ। ਚਾਰ ਹੀ ਥਣ ਨੇ ਵੀਰੇ, ਕੋਈ ਵਾਧੂ ਥਣ ਨਹੀਂ ਲੱਗਿਆ ਹੋਇਆ, ਠੰਡੀ ਸੀਲ ਪੂਰੀ ਆ। ਰੇਟ ਵੀਰੇ ਤਰਤਾਲੀ ਹਜ਼ਾਰ ਫਿਕਸ ਰੇਟ ਆ, ਜਮਾ ਲੈਣ ਦੇਣ ਵਾਲੀ ਮੁੱਲ ਹੋਣਗੇ, ਸੋੜ ਛੱਪਾ ਹੀ ਹੋਊਗਾ ਵੀਰ। ਆਪਣੇ ਫਾਰਮ ਤੇ ਲੈਣ ਦੇਣ ਵਾਲੇ ਹੀ ਰੇਟ ਹੁੰਦੇ ਨੇ, ਕੋਈ ਜ਼ਿਆਦਾ ਰੇਟ ਨਹੀਂ ਹੁੰਦੇ ਹੈਗੇ। ਜਰਸੀ ਗਾਈਆਂ ਤਕਰੀਬਨ ਆਪਣੇ ਕੋਲੇ ਡੇਲੀ ਆਉਂਦੀਆਂ ਹੀ ਰਹਿੰਦੀਆਂ ਨੇ। ਦੂਜੇ ਸੂਏ ਦੋ ਨੰਬਰ ਤੇ, ਪਹਿਲੇ ਸੂਏ ਸੂਈ ਹੋਈ ਆ, ਮਗਰ ਆ ਸੂਈ ਹੋਈ ਆ, ਮਗਰ ਬੱਛਾ ਵਾ, ਦਸ ਗਿਆਰਾਂ ਕਿਲੋ ਦੁੱਧ ਹਾਜ਼ਰ ਆ। ਥਣ ਥੁਣ ਦੇਖ ਸਕਦੇ ਹੋ, ਵਧੀਆ ਥਣ ਲੱਗਿਆ ਹੋਇਆ, ਮੱਝ ਵਾਲਾ ਥਣ ਲੱਗਿਆ ਹੋਇਆ। ਪਹਿਲੇ ਸੂਏ ਸੂਈ ਹੋਈ ਆ ਬੱਛੀ, ਮਗਰ ਬੱਛਾ, ਦਸ ਕੁ ਦਿਨ ਦੀ ਸੂਈ ਹੋਈ ਆ। ਦੇਖ ਸਕਦੇ ਹੋ ਥਣ ਲੇਵਾ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਥਣ ਲੱਗਿਆ ਹੋਇਆ, ਸੋਹਣੇ ਲੇਵੇ ਦੀ ਆ, ਪਹਿਲੇ ਸੂਏ ਸੂਈ ਹੋਈ ਆ। ਉਨਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ ਵੀਰ। ਤਿੰਨ ਨੰਬਰ ਤੇ ਦੂਜੇ ਸੂਏ ਸੂਈ ਹੋਈ ਆ, ਪੰਜ ਚਾਰ ਦਿਨ ਦੀ ਸੂਈ ਹੋਈ ਆ, ਵੱਡੀ ਵਹਿੜ ਜਰਸੀ ਵੀਰੇ, ਨੌ ਦਸ ਕਿਲੋ ਬੋਲਾ ਹਾਜ਼ਰ ਆ। ਹੁਣ ਆਈ ਆ ਆਪਣੇ ਕੋਲੇ ਪੰਜ ਚਾਰ ਦਿਨ ਦੀ ਸੂਈ ਹੋਈ, ਨੌ ਦਸ ਕਿਲੋ ਬੋਲਾ ਹਾਜ਼ਰ ਆ। ਮੂੰਹ ਮੱਥੇ ਦੀ ਪੂਰੀ ਸ਼ੌਕੀਨ ਆ, ਲੰਬੀ ਲੰਜੀ ਆ ਪੂਰੀ। ਦੂਜੇ ਸੂਏ ਸੂਈ ਹੋਈ ਜਰਸੀ, ਕੱਦ ਕਾਠ ਵਾਲੀ ਜਰਸੀ ਆ, ਦੁੱਧ ਸੇਵਾ ਨਾਲ ਹੋਰ ਵਧਾ ਜੂਗੀ ਵੀਰੇ। ਆਹ ਬੱਚਾ ਤੁਸੀਂ ਬੱਚਾ ਦੇਖ ਸਕਦੇ ਹੋ, ਪੰਜ ਚਾਰ ਦਿਨ ਦੀ ਸੂਈ ਹੋਈ ਆ। ਸੰਤਾਲੀ ਹਜ਼ਾਰ ਰੁਪਈਆ ਰੇਟ ਆ ਇਹਦਾ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਤਿੰਨ ਨੰਬਰ ਤੇ। ਚਾਰ ਨੰਬਰ ਤੇ ਆ ਗਈ ਵੀਰੇ ਸੂਈ ਹੋਈ, ਚੌਦਾਂ ਪੰਦਰਾਂ ਦਿਨ ਦੀ ਸੂਈ ਹੋਈ ਆ, ਪਹਿਲੇ ਸੂਏ ਸੂਈ ਹੋਈ ਆ, ਆਪਾਂ ਤਿੱਲ ਕਹਿ ਕੇ ਦੇਣੀ ਆ ਵੀਰੇ, ਮੂਹਰਲੇ ਥਣ ਤੇ ਧਾਰ ਟੈਟ ਆਉਂਦੀ ਆ, ਪਰ ਤਿੱਲ ਕਹਿ ਕੇ ਦੇਣੀ ਆ। ਰੇਟ ਬਿਲਕੁਲ ਜਾਇਜ਼ ਰੇਟ ਆ, ਤੋਕਣ ਵਾਲਾ ਭਾਅ ਆ। ਤਾਜੀ ਵਹਿੜੀ ਤੋਕਣ ਵਾਲੇ ਭਾਅ ਦੇ ਦੇਣੀ ਆ। ਬੱਚਾ ਬੱਚਾ ਵਾ, ਬੱਚਾ ਵਾ ਮਗਰ, ਸੱਤ ਅੱਠ ਕਿਲੋ ਦੁੱਧ ਆ। ਅਠਾਰਾਂ ਹਜ਼ਾਰ ਦੀ ਦੇ ਦੇਣੀ ਆ ਵੀਰੇ, ਜਮਾ ਫਿਕਸ ਹਜ਼ਾਰ ਦੀ ਤੋਕਣ ਵਾਲੇ ਭਾਅ ਵੀਰੇ। ਪੰਜ ਨੰਬਰ ਤੇ ਤੋਕੜ ਵਹਿੜੀ, ਮਹੀਨੇ ਕਦੋਂ ਹੋ ਗਿਆ ਉੱਪਰ ਟੀਕਾ ਲੱਗੇ ਨੂੰ। ਦੁੱਧ ਵੀਰੇ ਸੱਤ ਕਿਲੋ ਨਾਪ ਕੇ ਲੈ ਜਾਓ, ਦੁੱਧ ਆ ਸੱਤ ਤੋਂ ਬਾਹਰ ਹੋਊਗਾ, ਸੱਤ ਲੈ ਜਿਓ। ਬਹੁਤ ਵੱਡੇ ਕੱਦ ਦੀ ਆ। ਇਹ ਕ੍ਰੋਸ ਪਣ ਚ ਆ ਗਈ ਵੀਰੇ, ਗਰਮੀ ਨਹੀਂ ਮੰਨਦੀ। ਥਣ ਥੁਣ ਵਧੀਆ ਲੱਗਿਆ। ਇਹਦਾ ਵੀ ਬਿਲਕੁਲ ਜਾਇਜ਼ ਹੀ ਰੇਟ ਆ, ਅਠਾਰਾਂ ਹਜ਼ਾਰ ਦੀ ਇਹ ਦੇ ਦਾਂਗੇ। ਬਾਕੀ ਵੀਰੇ ਜੇ ਕਿਸੇ ਨੇ ਜੋੜਾ ਲੈਣਾ, ਜੋੜਾ ਦੇ ਦਾਂਗੇ, ਜਮਾ ਜਾਇਜ਼ ਰੇਟ ਆ, ਛੱਤੀ ਹਜ਼ਾਰ ਦਾ ਜੋੜਾ, ਜੇ ਕਿਸੇ ਨੇ ਜੋੜਾ ਲੈਣਾ ਵੀਰ ਨੇ। ਛੇ ਨੰਬਰ ਤੇ ਵੀਰੇ ਪਲੂਣ ਵੱਛੀ ਸੂਣ ਵਾਲੀ, ਸੂਣ ਦੇ ਦਸ ਕੁ ਦਿਨ ਬਾਕੀ ਨੇ। ਲੇਵਾ ਤਿਆਰ ਕਰਨ ਲੱਗ ਗਈ, ਥਣ ਵਧੀਆ ਥਣ ਲੱਗਿਆ ਹੋਇਆ। ਕਾਲੇ ਰੰਗ ਦੀ ਜਰਸੀ, ਗਰਮੀ ਗੁਰਮੀ ਇਹ ਵੀ ਨਹੀਂ ਮੰਨਦੀ ਜਾਤ। ਕਾਲੇ ਰੰਗ ਦੀ ਜਰਸੀ ਆ, ਦਸ ਕੁ ਦਿਨ ਲੈਂਦੀ ਆ। ਰੇਟ ਇਹਦਾ ਵੀ ਜਾਇਜ਼ ਹੀ ਆ ਬਿਲਕੁਲ, ਪੈਂਤੀ ਹਜ਼ਾਰ ਰੁਪਈਆ ਰੇਟ ਆ ਇਹਦਾ। ਪੈਂਤੀ ਹਜ਼ਾਰ ਦੀ ਤਾਂ ਪਹਿਲੇ ਸੂਏ ਸੂਈ ਹੋਈ ਆ, ਸੀਲ ਠੰਡੀ ਪੂਰੀ ਆ। ਦੇਖ ਸਕਦੇ ਹੋ ਤੁਸੀਂ, ਥਣ ਲੇਵਾ ਦੇਖ ਸਕਦੇ ਹੋ। ਦਸ ਕੁ ਦਿਨ ਬਾਕੀ ਨੇ। ਤੇ ਇੱਕ ਤੁਹਾਨੂੰ ਹੋਰ ਸੱਤ ਨੰਬਰ ਤੇ ਦਿਖਾਉਣੇ ਆ, ਬਿਲਕੁਲ ਜਾਇਜ਼ ਰੇਟ, ਤਾਜੀ ਸੂਈ ਆ। ਬੱਚਾ ਆਪਣੇ ਕੋਲੇ ਇਹਦਾ ਐਕਸਪਾਇਰ ਹੋ ਗਿਆ। ਤਾਜੀ ਸੂਈ ਆ, ਕਿਸੇ ਵੀਰ ਨੇ ਨਹੀਂ ਜ਼ਿਆਦਾ ਪੈਸੇ ਲਾਉਣੇ ਹੈਗੇ। ਦੁੱਧ ਵੀਰੇ ਇਹਦੇ ਥੱਲੇ, ਦੁੱਧ ਆ ਵੀਰੇ ਇਹਦੇ ਥੱਲੇ, ਤਾਜੀ ਸੂਈ ਹੋਈ ਆ। ਜੇ ਕੋਈ ਵੀਰ ਸੇਵਾ ਕਰਕੇ ਹੋਰ ਵਧਾ ਸਕਦਾ, ਗਿਆਰਾਂ ਬਾਰਾਂ ਕਿਲੋ ਦੁੱਧ ਕਿਤੇ ਨਹੀਂ ਗਿਆ ਵੀਰੇ। ਜੇ ਕੋਈ ਵੀਰ ਸੇਵਾ ਕਰ ਲਵੇ, ਗਿਆਰਾਂ ਬਾਰਾਂ ਕਿਲੋ ਦੁੱਧ ਚਵਾ ਦੂਗੀ। ਲੇਵਾ ਲੂਵਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਾਇਜ਼ ਰੇਟ ਆ ਇਹਦਾ ਵੀ ਵੀਹ ਹਜ਼ਾਰ ਰੁਪਈਆ। ਵੱਡੀ ਆ ਵੀਰੇ, ਲੰਬੀ ਲੰਜੀ ਆ ਪੂਰੀ, ਥਣ ਥੁਣ ਵਧੀਆ ਲੱਗਿਆ ਹੋਇਆ।
ਪਾਣੀ ਸਾਰਾ ਧਰਿਆ ਹੈ ਭੈਣ।
ਰੇਟ ਵੀਰੇ ਵੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਦੀ ਦੇ ਦਾਂਗੇ। ਇੱਕ ਆਪਣੇ ਕੋਲੇ ਆ ਵੈੜ ਮਹੀਨੇ ਦੀ ਕੱਚੀ ਖੜੀ ਆ ਵੀਰੇ, ਬੱਤੀ ਹਜ਼ਾਰ ਦੀ ਦੇ ਦਾਂਗੇ। ਪਹਿਲੇ ਸੂਏ ਆ, ਹੁਣ ਦੂਜੇ ਸੂਗੀ, ਇੱਕ ਮਹੀਨਾ ਕੱਚੀ ਆ, ਕੋਈ ਵੀਰ ਤਿਆਰ ਕਰ ਸਕਦਾ। ਬਿਲਕੁਲ ਜਾਇਜ਼ ਰੇਟ ਆ, ਬੱਤੀ ਹਜ਼ਾਰ ਰੁਪਈਆ। ਬਾਕੀ ਵੀਰੇ ਜਿਹਨੇ ਵੀ ਕੋਈ ਵੀ ਪਸ਼ੂ ਖਰੀਦਣਾ, ਆਪਣਾ ਸੰਪਰਕ ਕਰ ਸਕਦਾ, ਸਕਰੀਨ ਤੇ ਨੰਬਰ ਚੱਲਦਾ ਵਾ। ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਰਾਏਕੋਟ ਤੋਂ ਅਹਿਮਦਗੜ੍ਹ ਵਾਲੀ ਸੜਕ ਤੇ ਪਿੰਡ ਆ, ਦਸ ਬਾਰਾਂ ਕਿਲੋਮੀਟਰ ਪਿੰਡ ਆ। ਧੰਨਵਾਦ ਜੀ।